ਇਹ ਇੱਕ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਆ ਦੇ ਵਿੱਚ ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਿਆ ਜਿਹੜਾ ਹੈਗਾ ਉਹਦਾ ਖੋਲਿਆ ਸੀਗਾ ਤੇ ਉਹ ਸਾਡੇ ਕੋਲ ਜਦੋਂ ਕੰਪਲੀਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਸੀਗੀ 82/25 ਜਿਹੜੀ ਐਫ ਆਈ ਆਰ ਡਿਵੀਜ਼ਨ ਨੰਬਰ 4 ਉਹ ਰਜਿਸਟਰ ਹੈ ਉਸ ਤੋਂ ਬਾਅਦ ਐਸ ਐਚ ਓ 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤਾਂ ਅਸੀਂ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਰਵੀ ਕੁਮਾਰ ਜਿਹੜਾ ਕਿ ਸਲੇਮ ਟਾਵਰੀ ਦਾ ਰਹਿਣ ਵਾਲਾ ਇੱਕ ਉਪਕਾਰ ਸਿੰਘ ਇਹ ਵੀ ਸਲੇਮ ਟਾਵਰੀ ਦਾ ਇੱਕ ਅਸ਼ੋਕ ਕੁਮਾਰ ਜਿਹੜਾ ਕਿ ਖੰਡੇਦਾਰ ਪਿੱਛੇ ਰਹਿਣ ਵਾਲਾ ਹੈਗਾ ਤੇ ਇਹਦੇ ਵਿੱਚ ਜਿਹੜਾ ਉਪਕਾਰ ਸਿੰਘ ਇਹਨਾਂ ਦੋਸ਼ੀ ਹੈਗਾ ਉਹ ਆਟੋ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ ਇਹਨਾਂ ਨੇ ਜਿਹੜਾ 1 ਲੱਖ ਰੁਪਏ ਖੋਹ ਕੀਤੇ ਸੀਗੇ ਤੇ ਅਸੀਂ ਜਿਹੜਾ 1 ਲੱਖ ਰੁਪਿਆ ਖੋਹ ਕੀਤਾ ਸੀਗਾ ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 43000 ਰੁਪਏ ਉਹ ਰਿਕਵਰ ਕਰ ਲਿਆ ਤੇ ਵਾਰਦਾਤ ਜਿਹੜੀ ਹੈ ਜਿਹੜੇ ਆਟੋ ਵਰਤੀ ਸੀਗੀ ਉਹ ਵੀ ਜਿਹੜੀ ਹੈ ਉਹ ਰਿਕਵਰ ਕਰ ਲਈ ਹੈ ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ ਇਹ ਬੇਸਿਕਲੀ ਇਹਦੀ ਓਨਰ ਇੱਕ ਸੁਨੀਤਾ ਰਾਣੀ ਕਰਕੇ ਲੇਡੀ ਹੈ ਜਿਹੜੀ ਜਿਨ੍ਹਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਗੋਸ਼ੀਆ ਉਹਨੂੰ ਰੈਂਟ ਤੇ ਦਿੱਤੀ ਹੋਈ ਸੀਗੀ ਉਹ ਡੇਲੀ ਨੂੰ 1000 ਰੁਪਏ ਦੇ ਰੈਂਟ ਤੇ ਹੁੰਦੀ ਸੀਗੀ ਤੋਂ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਇਹ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੇਤਾ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਵੀ ਕਰਾਈ ਹੈ ਆਟੋਮੈਟਿਕ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ। ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਖਰਚਤੇ ਦੇ ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ ਕਿਸੇ ਤੋਂ ਉਧਾਰ ਲਿੱਤੇ ਹੋਏ ਸੀਗੇ ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਤੇ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਉਹ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾ ਨਹੀਂ ਕੀਤੀਆਂ ਹੈਗੀਆਂ। ਤੇ ਗ੍ਰਾਸਟਾਰੀ ਵਾਸਤੇ ਦੇਰੀ ਕਿਉਂ ਹੋਈ ਗ੍ਰਫਤਾਰੀ ਜਿਹੜੀ ਹੈਗੀ ਇੱਕ ਦੋਸ਼ੀ ਦੀ 19 ਤਰੀਕ ਨੂੰ ਹੋਈ ਹੈ ਬਾਕੀਆਂ ਦੇ 25 ਨੂੰ ਹੋਈ ہوئی ਹੈ ਆਪਣੇ ਘਰਾਂ ਚੋਂ ਭੱਜੇ ਹੋਏ ਸੀਗੇ ਲੇਕਿਨ ਜਿਹੜੀ ਅਸੀਂ ਆਪਣੀ ਟੀਮਸ ਲਾਈਆਂ ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਉਸ ਤੋਂ ਬਾਅਦ 25 ਤਰੀਕ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਕਿੰਨੀ ਅਮਾਉਂਟ ਇਹਨਾਂ ਕੋਲੋਂ ਰਿਕਵਰ ਹੋਈ ਜੀ ਟੋਟਲ ਜਿਹੜੀ ਹੈ 43000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਇਹ ਬਾਕੀ ਦੀ ਅਮਾਉਂਟ ਐਨ ਦੱਸ ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ ਉਹ ਦੇਤੀਆਂ ਨੇ ਉਹਨੂੰ ਸੀ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ ਸਰ ਦੋ ਬੰਦੇ ਸਲੇਮਟ ਆ ਉਹ ਵੀ ਜਿਹੜਾ ਇੱਕ ਖੰਨਾ ਤਿੰਨ ਆਪਸ ਕਨੈਕਸ਼ਨ ਕੀ ਹੈ ਆਪਸ ਤੇ ਉਹ ਦੋਸਤ ਨੇ ਜੀ ਇੱਕ ਦੂਜੇ ਥਰੂ ਜਾਣਦੇ ਨੇ ਤੇ ਫਿਰ ਇਕੱਠੇ ਹੋ ਕੇ ਲੜਦੇ ਕੋਈ ਸੀ ਕਿਸੇ ਕੇਸ ਨਹੀਂ ਨਹੀਂ ਨੈਕਵਿਸ ਕੋਈ ਕੇਸ ਦੋਸਤ ਨਹੀਂ ਆ ਕਿ ਵੈਸੇ ਦੋਸਤ ਕੋਈ ਨਸ਼ਾ ਕਰਾ ਵੀ ਕਰਦੇ ਜੀ ਉਹ ਸਾਰਾ ਜੀ ਉਸ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅੱਗੇ ਉਹ ਰਿਮਾਂਡ ਲੈ ਕੇ ਉਹ ਸਾਰਾ ਵੈਰੀਫਾਈ ਕਰਾਂਗੇ ਉਹ ਨਸ਼ਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਫਿਰ ਇਹਨਾਂ ਨੇ ਲੁੱਟ ਕੀਤੀ ਕਿਉਂ ਇਹਨਾਂ ਦੀ ਮਨਸ਼ਾ ਕਿਸੇ ਲੁੱਟ ਕਰਨ ਮੈਂ ਤੁਹਾਨੂੰ ਉਹੀ ਕੱਲ ਕਹਿ ਰਿਹਾ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕੀ ਕਿੱਥੇ ਕਿਸ ਪਰਪਸ ਲਈ ਹੈ ਕਿ ਹਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ ਕਿ ਐਸੇ ਕਿਰੋ ਦਿੱਤੇ ਨੇ ਅਗਰ ਉਹ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ ਕਿਉਂਕਿ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਾਂਗੇ ਅੱਜ ਤੱਕ ਇਹਨਾਂ ਨੇ ਪਹਿਲੀ ਵਾਰ ਹੀ ਰਿਜਾਮ ਕੀਤਾ ਹੈ ਯਾਰ ਪਹਿਲੀ ਵੀ ਇਹਨਾਂ ਕੋਲ ਕੇਸ ਕਰਾਉਂਦਾ ਉਹ ਹੁਣ ਅਸੀਂ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ-ਕਿੱਥੇ ਵਾਰਦਾਤਾ ਕੀਤੀ ਆ ਜੀ